ਅਸਲਾਮੁਅਲੈਕੁਮ ਦੋਸਤੋ, ਫੇਸਬੁੱਕ ਪੇਜ ਤੇ ਯੂਟਿਊਬ ਚੈਨਲ Horse Lover ਦੇ ਵਿੱਚ ਤੁਹਾਨੂੰ ਖੁਸ਼ ਆਮਦੀਦ ਕਹਿਣਾ। ਤੇ ਅੱਜ ਤੁਹਾਡੇ ਵਾਸਤੇ ਜਿਹੜੀ ਮੈਂ ਵੀਡੀਓ ਲੈ ਕੇ ਆਇਆ, ਇਹ ਹੈਗਾ ਨੁਕਰਾ ਬਰੀਡਰ ਮਾਰਵਾੜੀ, ਮਾਰਵਾੜੀ ਬਰੀਡਰ ਦੀ ਵੀਡੀਓ ਲੈ ਕੇ ਆਇਆ ਤੇ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦਾ। ਬਹੁਤ ਹੀ ਅੱਛਾ ਘੋੜਾ ਵਾ। ਇਹ ਤੋਂ ਪਹਿਲਾਂ ਕਿ ਵੀਡੀਓ ਸ਼ੁਰੂ ਕਰੀਏ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਦਿਓ। ਤੇ ਅਗਰ ਅੱਗੇ ਤੋਂ ਵੀ ਇੱਦਾਂ ਦੀ ਵੀਡੀਓ ਆਉਣੀ ਹੋਵੇ ਤਾਂ ਉਹਦੇ ਵਾਸਤੇ ਕਮੈਂਟ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਬੈਲ ਆਈਕਨ ਦੇ
ਮੱਲੋ ਕਰੜੇ ਹੋ ਜੋ, ਘੋੜਾ ਦਿਖਾਉਣ ਲੱਗਿਆ, ਜਮਾਂ ਹੀ ਮੂਰਤ ਆ ਯਾਰ। ਮੂਰਤ ਵੀ ਐਸੀ ਆ ਵੀ ਲੋਕ ਨਾ ਇਹਦੀ ਸੁੰਦਰਤਾ ਦੀਆਂ ਉਦਾਹਰਨਾਂ ਦਿੰਦੇ ਆ। ਜੇ ਕਿਸੇ ਦਾ ਨਾ ਪੁੱਤ, ਕੋਈ ਬੱਚਾ ਸੋਹਣਾ ਸੁਨੱਖਾ ਤੁਰਿਆ ਜਾਂਦਾ ਹੋਵੇ ਤੇ ਲੋਕ ਕਹਿੰਦੇ ਆ, ਉਹ ਬਰਗਾੜੀ ਵਾਲੇ ਕੇਵਲ ਢਿੱਲੋਂ ਦੇ ਘੋੜੇ ਵਰਗਾ। ਐਵੇਂ ਆ। ਕੱਦ ਤੁਸੀਂ ਵੇਖ ਲਓ, ਮੈਂ ਤੁਹਾਨੂੰ ਪਹਿਲਾਂ ਨਾ ਕੱਦ ਵੈਰੀਫਾਈ ਕਰਾਉਣਾ, ਉਹਦੇ ਪਿੱਛੇ ਵੀ ਕਾਰਨ ਆ। ਆਹ ਦੇਖੋ ਮੇਰੇ ਨਾਲ ਲੱਗਿਆ ਖੜਾ, ਕੱਦ ਕਿੱਡਾ ਕਾ। ਕਿਉਂਕਿ ਜਿਹੜਾ ਬੰਦਾ ਨਾ ਇਹਨੂੰ ਤੋਰਨਾ ਜਿਹਨੇ, ਉਹ ਮੁੰਡਾ ਪਰਲੇ ਪਾਸੇ ਆਉਂਦਾ, ਉਹਦਾ ਕੱਦ ਬਿਤੋਂ ਹੀ ਬਾਹਲਾ ਵੱਡਾ। ਇਸ ਕਰਕੇ ਫਿਰ ਚੱਕਰ ਪੈ ਜਾਂਦਾ ਕਈ ਵਾਰੀ, ਅਗਲਾ ਆਂਹਦਾ ਯਾਰ ਘੋੜਾ ਛੋਟਾ ਹੈ ਖਮੀ। ਘੋੜੇ ਦਾ ਪਹਿਲਾਂ ਮੈਂ ਤੁਹਾਨੂੰ ਕੱਦ ਵੈਰੀਫਾਈ ਕਰਾ ਦਿੰਨਾ, ਫਿਰ ਸੁੰਦਰਤਾ ਮਾੜੀਆਂ ਜਿਹੀਆਂ ਝਲਕਾਂ ਤੁਸੀਂ ਦੇਖ ਲੈਣੀਆਂ। ਪਰ ਅੱਜ ਦੀ ਵੀਡੀਓ ਇਹੋ ਜਿਹੀ ਹੋਣ ਵਾਲੀ ਆ ਕਿ ਤੁਸੀਂ ਮੈਨੂੰ ਇਹ ਕਹਿਣਾ ਕਿ ਯਾਰ ਛੋਟੀ ਵੀਡੀਓ ਪਾਈ, ਭੋਰਾ ਹੋਰ ਦਿਖਾਉਣਾ ਸੀ ਘੋੜਾ। ਸਿਫਤਾਂ ਕਰਨ ਲੱਗਾ ਤੇ ਬਾਈ ਸ਼ਬਦ ਮੁੱਕ ਜਾਣਗੇ। ਸੁਣੋ ਗੱਲਬਾਤ। ਪਹਿਲੀ ਗੱਲ, ਹਜੇ ਇਹ ਬੱਚਾ, ਦੋ ਦੰਦ ਲੱਗਿਆ ਇਹ। ਤੇ ਦੂਜੀ ਗੱਲ, ਸਾਰੇ ਪਿੰਡੇ ਤੇ ਇੱਕ ਵੀ ਵਾਲ ਕਾਲਾ ਹੈ ਨਹੀਂ, ਨੈਚੁਰਲ ਸਪੌਟਲੈਸ ਘੋੜਾ, ਨੈਚੁਰਲ ਸਪੌਟਲੈਸ ਘੋੜਾ, ਜਿਹਦੇ ਪਿੰਡੇ ਤੇ ਭੋਰਾ ਤਿਣ ਵੀ ਕਿਤੇ ਹੈ ਨਹੀਂਗਾ। ਮਾਲਕ ਕਹਿੰਦੇ ਆ ਵੀ ਸ਼ਰਤ ਲਾ ਲਵੇ ਕੋਈ ਤੇ ਸਾਰੇ ਪਿੰਡੇ ਤੋਂ ਇੱਕ ਤਿਣ ਵੀ ਭਾਲ ਕੇ ਦਿਖਾ ਦੇਵੇ। ਇਹ ਕਮਾਲ ਦੀ ਗੱਲ ਆ। ਤੇ ਦੂਜੀ ਕਮਾਲ ਦੀ ਗੱਲ ਇਹ ਆ, ਹੁਣ ਤੱਕ ਦੋ ਹੀ ਸ਼ੋਆਂ ਦੇ ਵਿੱਚ ਪਾਇਆ ਤੇ ਦੋਨਾਂ ਦੇ ਵਿੱਚ ਹੀ ਬਾਈ ਸਿਰ ਕੱਢਵਾਂ ਜਾ ਕੇ ਜਾ ਖੜਿਆ। ਇਹ ਸਭ ਤੋਂ ਇਹਦੀ ਕਮਾਲ ਦੀ ਗੱਲ ਆ। ਖੜੂਗਾ ਯਾਰ, ਤੁਸੀਂ ਆਪ ਜੱਜ ਆ, ਤੁਸੀਂ ਵੇਖੋ ਤਾਂ ਸਹੀ ਯਾਰ। ਘੜਨ ਵਾਲਾ ਜਮਾਂ ਹੀ ਵਿਹਲਾ ਸੀ ਯਾਰ ਉਸ ਦਿਨ ਤਾਂ। ਜਵਾਕ ਜਵੂਕ ਗਏ ਹੋਣਗੇ ਨਾਨਕਿਆਂ ਨੂੰ, ਛੁੱਟੀਆਂ ਛਾਟੀਆਂ ਹੋਈਆਂ ਹੋਣਗੀਆਂ, ਜਵਾਕਾਂ ਦੇ ਹੋਏ ਹੋਣਗੇ ਪੇਪਰ। ਕਹਿੰਦਾ ਹੋਊਗਾ ਅੱਜ ਬਰਗਾੜੀ ਵਾਲੇ ਘੋੜੇ ਦੀ ਸੂਰਤ ਘੜਦੇ ਆ ਟਾਈਮ ਨਾਲ ਵਿਹਲੇ ਹੋ ਕੇ।
ਤੇ ਉਹ ਗੱਲ ਫਿਰ ਬਾਈ ਉਹ ਦਾਤੇ ਨੇ ਜਿਹੜੀ ਰੀਝ ਲਾਈ ਆ ਤੇ ਉਹ ਰੀਝ ਤੁਹਾਨੂੰ ਦਿਸਦੀ ਆ। ਹੁਣ ਤੁਸੀਂ ਇਹ ਲੋੜ 'ਚ ਹੋਵੋਗੇ ਵੀ ਇਹ ਘੋੜਾ ਪੁੱਤ ਕਿਹੜੇ ਘੋੜੇ ਦਾ। ਇਹ ਭਾਈ ਘੱਲਾਂ ਵਾਲੇ ਚੇਤਕ ਘੋੜੇ ਦਾ ਪੁੱਤ ਆ। ਘੱਲਾਂ ਵਾਲਾ ਘੋੜਾ ਵੀ ਤੁਹਾਨੂੰ ਦਿਖਾਊਂਗਾ ਆਉਣ ਵਾਲੇ ਸਮੇਂ ਦੇ ਵਿੱਚ। ਇਹ ਘੱਲਾਂ ਵਾਲੇ ਚੇਤਕ ਘੋੜੇ ਦਾ ਪੁੱਤ ਆ। ਤੇ ਦੂਜੇ ਪਾਸੇ ਤੋਂ ਬਾਈ ਕੇਵਲ ਦੇ ਘਰੇ ਇਸ ਘੋੜੇ ਦੀ ਪੰਜਵੀਂ ਪੀੜ੍ਹੀ ਆ ਨਾਨਕਾ ਪਰਿਵਾਰ ਵੱਲੋਂ। ਬਾਈ ਨੇ ਬਹੁਤ ਸਮਾਂ ਪਹਿਲਾਂ ਕੇਵਲ ਬਾਈ ਨੇ ਇੱਕ ਘੋੜੀ ਖਰੀਦੀ ਸੀ, ਭਾਨੇ ਵਾਲੇ ਘੋੜੇ ਦੀ ਧੀ ਡਾਇਰੈਕਟ। ਉਸ ਘੋੜੀ ਨੇ ਜਿੰਨੇ ਵੀ ਸੂਏ ਦਿੱਤੇ, ਚੰਬੀ ਘੋੜੀ ਸੀ, ਨੀਲੀ ਚੰਬੀ ਘੋੜੀ ਸੀ ਉਹ। ਉਸ ਘੋੜੀ ਨੇ ਜਿੰਨੇ ਵੀ ਸੂਏ ਦਿੱਤੇ ਸਾਰੇ ਦੇ ਸਾਰੇ ਨੁਕਰੇ ਹੀ ਦਿੱਤੇ। ਉਹ ਇੱਕ ਅਲੱਗ ਵੱਖਰਾ ਰਿਕਾਰਡ ਸੀਗਾ। ਇਹਦੀ ਸ਼ਾਇਦ ਉਹ ਪੜਨਾਨੀ ਸੀ ਤੇ ਪਤਾ ਨਹੀਂ ਪੜਨਾਨੀ ਦੀ ਵੀ ਗਾਂਹ ਮਾਂ ਸੀਗੀ ਉਸ ਘੋੜੀ ਨੇ। ਤੇ ਉਸ ਤੋਂ ਬਾਅਦ ਉਹਦਾ ਖਾਨਦਾਨ ਆ ਜਿਹੜਾ ਇੰਨਾ ਖੁੱਲ੍ਹਾ ਡੁੱਲ੍ਹਾ ਖਾਨਦਾਨ ਆ ਜਿਹੜਾ ਬਾਈ ਕੇਵਲ ਸਿੰਘ ਬਰਗਾੜੀ ਵਾਲੇ ਦੇ ਘਰੇ ਖੜਾ। ਤੇ ਆਹ ਮੁੰਡਾ ਭਾਈ ਉਹਦਾ ਪਰਲੇ ਪਾਸੇ ਆਉਂਦਾ, ਉਹ ਇਹ ਮੁੰਡੇ ਦਾ ਨਾਂ ਹੈਗਾ ਵਿਕਰਮ, ਵਿਕਰਮ ਸਿੰਘ ਬਰਗਾੜੀ। ਕੱਦ ਕਾਠ ਮਾਲਕ ਦੀ ਕਿਰਪਾ ਨਾਲ ਬਹੁਤ ਆ, ਪਰ ਮੁੰਡੇ ਅੱਜ ਕੱਲ੍ਹ ਦੇ ਜਿਹੜੇ ਨਵੇਂ ਆ ਇਹ ਫਿਰ ਦੂਜੇ ਪਾਸੇ ਨੂੰ ਵੀ ਭਾਈ ਚੱਲਦੇ ਆ ਸ਼ੋਆਂ ਵਾਲੇ ਪਾਸੇ ਨੂੰ। ਤੇ ਕਹਿੰਦਾ ਵੀ ਬਾਪੂ ਸ਼ੋਅ ਦੇ ਵਿੱਚ ਪਾਉਣਾ, ਤੇ ਸ਼ੋਆਂ ਦੇ ਵਿੱਚ ਦੋ ਥਾਵਾਂ ਤੇ ਪਾਇਆ ਤੇ ਦੋਨਾਂ ਥਾਵਾਂ ਤੇ ਬਾਈ ਇਹ ਘੋੜੇ ਨੇ ਤਸੱਲੀਆਂ ਕਰਾਤੀਆਂ। ਕਹਿੰਦੇ ਕਹਾਉਂਦੇ ਬਰੀਡਰਾਂ ਦੇ ਕਮੈਂਟ ਮਿਲੇ, ਕਹਿੰਦੇ ਕਹਾਉਂਦੇ ਬਰੀਡਰਾਂ ਦੇ, ਤੇ ਲੋਕੀ ਤਾਂ ਇਹਦੇ ਨਾਲ ਸੈਲਫੀਆਂ ਲੈਂਦੇ ਸੀਗੇ। ਅੱਜ ਕੱਲ੍ਹ ਬਾਈ ਮੀਟਿੰਗ ਲਈ ਰੈਡੀ ਆ, ਘੋੜਾ ਲੱਗ ਗਿਆ ਛੱਡਣ। ਤੇ ਜਿਹਨੂੰ ਇਹੋ ਜਿਹਾ ਬੱਚਾ ਚਾਹੀਦਾ ਨਾ ਘੰਟੀ ਵਰਗਾ, ਬੇਫਿਕਰ ਹੋ ਕੇ ਬਾਈ ਕੇਵਲ ਨੂੰ ਫੋਨ ਲਾਇਓ। ਤੇ ਮਾਲਕ ਦੀ ਕਿਰਪਾ ਚਾਹੀਦੀ ਆ। ਤੇ 2 ਕੁ ਸਾਲਾਂ ਨੂੰ ਫਿਰ ਮੈਂ ਤੇ ਪ੍ਰੀਤ ਤੇ ਤੁਹਾਡੇ ਘਰੇ ਆਵਾਂਗੇ ਵੀਡੀਓ ਬਣਾਉਣ 2-3 ਸਾਲਾਂ ਨੂੰ, ਜਦੋਂ ਇਹੋ ਜਿਹਾ ਕੋਈ ਤੁਹਾਡੇ ਘਰੇ ਤਿਆਰ ਹੋ ਗਿਆ। ਤੇ ਦੂਜੀ ਗੱਲ, ਬਾਈ ਕੇਵਲ ਨੂੰ ਨਾ ਫੋਨ ਕਰਕੇ ਵਧਾਈ ਜ਼ਰੂਰ ਦਿਓ। ਬਹੁਤ ਸਾਲਾਂ ਦੀ ਤਪੱਸਿਆ ਤੋਂ ਬਾਅਦ ਆਹ ਘੋੜਾ, ਆਹ ਨਗੀਨਾ ਬਾਈ ਦੇ ਘਰੇ ਦਾਤੇ ਨੇ ਪੈਦਾ ਕੀਤਾ। ਤੇ ਜੇ ਕੋਈ ਐਡੀ ਰਹਿਮਤ ਕੀਤੀ ਆ ਦਾਤੇ ਨੇ ਤੇ ਫਿਰ ਆਪਣਾ ਹੱਕ ਬਣਦਾ ਉਸ ਬੰਦੇ ਨੂੰ ਵਧਾਈ ਵੀ ਜ਼ਰੂਰ ਦੇਈਏ। ਜੇ ਕਿਸੇ ਨੂੰ ਬਾਈ ਮੀਟਿੰਗ ਲਈ ਘੋੜਾ ਚਾਹੀਦਾ ਹੋਇਆ ਫੋਨ ਜ਼ਰੂਰ ਕਰਿਓ। ਮਾਲਕ ਦੀ ਕਿਰਪਾ ਨਾਲ ਦਰਵੇਸ਼ ਬੰਦਾ ਬਾਈ ਕੇਵਲ ਬਰਗਾੜੀ ਵਾਲਾ, ਢਿੱਲੋਂ ਪਰਿਵਾਰ ਆ, ਦਰਵੇਸ਼ ਬੰਦਾ। ਤੁਹਾਨੂੰ ਜਦੋਂ ਤੁਸੀਂ ਮਿਲੋਗੇ ਨਾ, ਵਰਤੋਗੇ, ਤੁਹਾਨੂੰ ਉਸ ਬੰਦੇ ਦਾ ਪਤਾ ਲੱਗ ਜਾਣਾ ਕਿ ਕੀ ਚੀਜ਼ ਆ। ਇੱਜ਼ਤ ਕਮਾਈ ਆ, ਬਹੁਤ ਇੱਜ਼ਤ ਨਾਲ ਕੰਮ ਕਰਦੇ ਆ ਘੋੜੀਆਂ ਦਾ।
ਤੁਸੀਂ ਜਾਓਗੇ, ਮਿਲੋਗੇ, ਬੈਠੋਗੇ, ਵਰਤੋਗੇ ਤਾਂ ਤੁਹਾਨੂੰ ਆਪੇ ਪਤਾ ਲੱਗ ਜੂ ਵੀ ਕਿਸੇ ਰੱਜੀ ਰੂਹ ਦੇ ਮਾਲਕ ਦੇ ਨਾਲ ਗੱਲਬਾਤ ਕੀਤੀ ਆ। ਘੋੜਾ ਕਿਹੋ ਜਿਹਾ ਲੱਗਿਆ ਬਾਈ, ਕਮੈਂਟ ਜ਼ਰੂਰ ਕਰਿਓ। ਜਿਉਂਦੇ ਰਹੋ। ਤੇ ਇੱਕ ਬੇਨਤੀ ਮੇਰੀ ਹੋਰ ਆ ਹੱਥ ਜੋੜ ਕੇ, ਭਰਾ ਬਣ ਕੇ ਨਾ ਖੁਰਾਕ ਪਾਉਣ ਵਾਲੇ ਬੰਦੇ ਨੂੰ ਹੌਸਲਾ ਹੋ ਜਾਂਦਾ, ਹੌਸਲਾ। ਜਦੋਂ ਤੁਸੀਂ ਸ਼ੇਅਰ ਮਾਰ ਦਿੰਦੇ ਆ ਜਾਂ ਬੰਦੇ ਨੂੰ ਫੋਨ ਲਾ ਕੇ ਕਹਿ ਦਿੰਦੇ ਆ ਕਿ ਬਾਈ ਤੂੰ ਕਰਮਾਂ ਵਾਲਾ, ਤੇਰੇ ਘਰੇ ਜਾਨਵਰ ਆ, ਦੋਨੇ ਕੰਮ ਹੀ ਕਰ ਦਿਓ ਬਾਈ ਬਣ ਕੇ।